ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰੈਸ ਰਾਹੀਂ ਸਾਰੇ ਹੀ ਦੇਸ਼ ਦੇ ਵਿੱਚ ਬੈਠੇ ਸਾਰੇ ਪੰਜਾਬੀ ਭਾਈਚਾਰਾ, ਹੋਰ ਸਾਡਾ ਸਿੱਖ ਸਿਧਾਂਤਾਂ ਨਾਲ ਸੰਬੰਧਿਤ ਭਾਈਚਾਰਾ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਹਾੜਾ ਜਿਹੜਾ ਹੈ ਲੋਹੜੀ ਦਾ, ਸ੍ਰੀ ਮੁਕਤਸਰ ਸਾਹਿਬ ਜੋ 40 ਮੁਕਤਿਆਂ ਦੀ ਸ਼ਹੀਦੀ ਵਾਸਤੇ ਸਮਰਪਿਤ ਹੈ ਦਿਹਾੜਾ, ਉਸ ਨੂੰ ਯਾਦ ਕਰਦਿਆਂ ਅਸੀਂ ਵੱਖ-ਵੱਖ ਜਿਹੜੇ ਪ੍ਰੋਗਰਾਮ ਪਹਿਲਾਂ ਵੀ ਸ਼ਹੀਦਾਂ ਨੂੰ ਸਮਰਪਿਤ, ਜਿਵੇਂ ਸਭਾ ਦੇ ਦਿਨ ਲਈ ਨਿਕਲੇ ਆ ਪਿੱਛੇ, ਤੇ ਸਾਰਿਆਂ ਨੂੰ ਸ਼ਹੀਦਾਂ ਨੂੰ ਯਾਦ ਕਰਦਿਆਂ ਲੰਗਰ ਦਾ ਇੱਥੇ ਸਾਰਾ ਅਰੇਂਜਮੈਂਟ ਜਿਹੜਾ ਕੀਤਾ। ਸਾਰਿਆਂ ਨੂੰ ਯਾਦ ਕਰਦੇ ਹੋਏ ਬਾਬਾ ਨੂੰ ਸਿੰਘ ਸ਼ਹੀਦਾਂ ਨੂੰ ਸਾਰਿਆਂ ਨੂੰ ਸਮਰਪਿਤ ਅਸੀਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡੇ ਕੋਲੇ ਨਗਰ ਨਿਗਮ ਮੋਹਾਲੀ ਸਫਾਈ ਸੇਵਕ ਯੂਨੀਅਨ, ਜੋ ਨਵੀਂ ਯੂਨੀਅਨ ਜਿਹੜੀ ਹੈ ਸਾਡੇ ਕੋਲੇ ਰਜਿਸਟਰਡ ਹੋਈ ਹੈ। ਪਹਿਲਾਂ ਵੀ ਯੂਨੀਅਨਾਂ ਆਉਂਦੀਆਂ ਨੇ, ਕੰਮਕਾਰ ਕਰਦੀਆਂ ਨੇ, ਪਰ ਜੇ ਕੋਈ ਨਹੀਂ ਯੂਨੀਅਨ ਕੋਈ ਨਵੀਂ ਰੋਲ ਅਦਾ ਕਰਦੀ ਜਾਂ ਕੋਈ ਸਾਡਾ ਮੈਂਬਰ ਨਹੀਂ ਰੋਲ ਅਦਾ ਕਰਦਾ, ਤਾਂ ਉਹ ਤੋਂ ਬਾਅਦ ਫੇਰ ਬਦਲ ਹੋ ਜਾਂਦਾ ਯੂਨੀਅਨ 'ਚ। ਅੱਜ ਯੂਨੀਅਨ ਜਿਹੜੀ ਨਵੀਂ, ਇੱਥੇ ਪ੍ਰਧਾਨ ਸਾਡੇ ਜੀਤ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ ਪਹੁੰਚੀ ਹੈ ਨਗਰ ਨਿਗਮ ਮੋਹਾਲੀ ਦੇ ਸਫਾਈ ਸੇਵਕਾਂ ਦੀ, ਤੇ ਜਿਨ੍ਹਾਂ ਨੇ ਆਪਣੀ ਆਪਣੀ ਮੰਗਾਂ ਬਾਰੇ ਸਾਰੀ ਵਿਚਾਰ ਚਰਚਾ, ਤਕਰੀਬਨ 2-1.5 ਘੰਟਾ ਹੋ ਗਿਆ ਵਿਚਾਰ ਚਰਚਾ ਹੋਈ ਹੈ ਵੀ ਸਾਡੀਆਂ ਇਹ ਮੰਗਾਂ ਨੇ, ਜਿਵੇਂ ਠੇਕੇਦਾਰੀ ਸਿਸਟਮ ਖਤਮ ਕਰਨਾ ਹੋਵੇ, ਇਹਨਾਂ ਲੋਕਾਂ ਨੂੰ ਰੈਗੂਲਰ ਕਰਨਾ ਹੋਵੇ ਜਾਂ ਇਹਨਾਂ ਨੂੰ ਛੁੱਟੀਆਂ, ਸਰਕਾਰੀ ਕੋਈ ਛੁੱਟੀ ਵੀ ਚਾਹੀਦੀ ਹੈ। ਜਿਵੇਂ ਕਿ ਪਰਿਵਾਰਾਂ 'ਚ ਸਾਰੇ ਲੋਕ ਜਿਹੜੇ ਹੈ ਕਬੀਲਦਾਰ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਜਾਣਾ ਆਉਣਾ ਪੈਂਦਾ, ਦੁੱਖ ਸੁੱਖ 'ਚ ਜਾਣਾ ਪੈਂਦਾ ਹੈ। ਤੇ ਜਿਹੜੀ ਸਾਡੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਕਮਿਸ਼ਨਰ ਮੋਹਾਲੀ ਤੋਂ ਮੰਗ ਕਰਦੇ ਹਾਂ, ਡੀਸੀ ਜ਼ਿਲ੍ਹਾ ਮੋਹਾਲੀ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹਨਾਂ ਦੀ ਮੰਗਾਂ ਵਾਸਤੇ ਧਿਆਨ ਦਿੱਤਾ ਜਾਵੇ। ਅਸੀਂ ਪਹਿਲਾਂ ਵੀ ਬਹੁਤ ਸਾਰੇ ਮੰਗ ਪੱਤਰ ਦੇ ਚੁੱਕੇ ਹਾਂ। ਅਸੀਂ ਸਮਰਪਿਤ ਹਾਂ ਪੂਰੇ ਇਹਨਾਂ ਲੋਕਾਂ ਦਾ, ਮਦਦ ਕਰਦੇ ਹਾਂ, ਹੈਲਪ ਕਰਦੇ ਹਾਂ, ਤਾਂ ਕਿ ਅਨੁਸੂਚਿਤ ਜਾਤੀ ਨਾਲ, ਛੋਟੀ ਬਰਾਦਰੀਆਂ ਨਾਲ, ਲੋਕ ਐਸੀ ਲੋਕਾਂ ਨਾਲ ਸੰਬੰਧਿਤ ਨੇ। ਮੈਂ ਵੀ ਇਹਨਾਂ ਪਰਿਵਾਰਾਂ ਚੋਂ ਹੀ ਹਾਂ, ਤਾਂ ਕਰਕੇ ਇਹਨਾਂ ਦੀ ਜਿਹੜੀ ਹੈ ਪੂਰਨ ਤੌਰ ਤੇ ਅਸੀਂ ਜਿਹੜੀ ਹੈ ਸਮਰਥਨ ਦਿੰਦੇ ਹਾਂ, ਇਹਨਾਂ ਦੀ ਮਦਦ ਕਰਦੇ ਹਾਂ। ਜਦੋਂ ਵੀ ਕਿਤੇ ਇਹਨਾਂ ਨੂੰ ਸਾਡੀ ਲੋੜ ਪੈਂਦੀ ਹੈ, ਉਦੋਂ ਅਸੀਂ ਇਹਨਾਂ ਦਾ ਪੂਰਾ ਤੌਰ ਤੇ ਸਾਥ ਦੇਵਾਂਗੇ। ਤੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਜਿਨ੍ਹਾਂ ਦੇ ਮੰਗ ਪੱਤਰ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਡਿਪਟੀ ਕਮਿਸ਼ਨਰ ਮੋਹਾਲੀ ਨੂੰ, ਕਮਿਸ਼ਨਰ ਨਗਰ ਨਿਗਮ ਨੂੰ ਤੇ ਨੈਸ਼ਨਲ ਕਮਿਸ਼ਨਰ ਨੂੰ ਵੀ, ਜਿਹੜੇ ਹੈ ਸਫਾਈ ਸੇਵਕ ਕਮਿਸ਼ਨਰ ਨੈਸ਼ਨਲ ਹੈ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਭੇਜ ਕੇ ਇਹਨਾਂ ਦੀ ਮੰਗਾਂ ਵੱਲ ਧਿਆਨ ਦਿਵਾਵਾਂਗੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੀ ਟੀਮ ਨੂੰ, ਸਾਰੇ ਕਰਮਚਾਰੀਆਂ ਨੂੰ, ਸਫਾਈ ਸੇਵਕਾਂ ਨੂੰ ਤੇ ਸਾਰੇ ਮੈਂਬਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
पहले तो जय वाल्मीकि जी, जय भीम, जय संविधान। ਅੱਜ ਅਸੀਂ कुंभड़ा साहब के साथ एक विचार साझा ਕੀਤੇ हैं। इनको ਅਸੀਂ बताया कि एक हमारी ट्रेड यूनियन तैयार हुई है नगर निगम मोहाली में।
और ये यूनियन बड़े लंबे समय से प्रोसेस चल रहा था हमारा कि एक यूनियन तैयार करिए, क्योंकि हमारे जो मुलाजिम हैं नगर निगम में काफ़ी लंबे समय से परेशानियों से जूझ रहे थे। उनकी ये जो समस्या थी, उनकी समस्या सुनने वाला कोई था नहीं नगर निगम में। कुछ व्यक्तियों द्वारा दावा किया जाता था कि मुलाजिमों की भलाई के लिए हम काम कर रहे हैं, पर वो सारा व्यर्थ थी। आज तक मुलाजिमों का कोई काम हुआ नहीं था, चाहे उनकी छुट्टियां की गल कर लो, चाहे उनकी वर्दियां की गल कर लो, क्योंकि नगर निगम में कई बार स्ट्राइक कराई गई, रिजल्ट कुछ नहीं आया। फिर हमने एक सलाह करी, तैयारियां करी यूनियन बनाने की, तो वो सफलता आज हमें मिल चुकी है। ट्रेड यूनियन हमारी तैयार हो गई, हमें लाइसेंस भी मिल गया। अब हम कमिश्नर साहब से टेबल टॉप अपने मुलाजिमों की समस्या लेके जा सकते हैं, मसला हल करा भी सकते हैं टेबल टॉप उनसे बातचीत करके। और धन्यवाद करेंगे लेबर डिपार्टमेंट कमिश्नर साहब का, जो उन्होंने हमें मान्यता देके हमारे ऊपर उपकार किया, इस लायक समझा कि हमें एक लाइसेंस इशू करा हमारे लिए। नहीं तो लोग काफ़ी धक्का खा रहे हैं यूनियन बनाने के लिए, पर वो यूनियन नहीं बना पाते क्योंकि उनकी नीयत ही ठीक नहीं है काम करने की, उनके मुलाजिमों के प्रति विचार ठीक नहीं होते। पर हम ये वादा करते हैं अपने मुलाजिमों से, जिनने हमें चुन के यहाँ तक भेजा है, उन मुलाजिमों की समस्या कमिश्नर साहब तक पहुँचाएंगे, सरकार के द्वार तक पहुँचाएंगे और मसला हल कराने का काम करेंगे। आज ये हमारी यूनियन जो तैयार हुई है, इसकी खुशी में मुलाजिमों के बीच खुशी की लहर है कि एक ਨਵੀਂ यूनियन बनी है, हमारे लिए कुछ करके दिखाएगी। हम भी अपने वादे पे खरा उतरेंगे, मुलाजिमों की समस्या, हर समस्या का विजिट करेंगे और समाधान करने का काम करेंगे। बस जी, जय वाल्मीकि, जय भीम।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਨਿਊਜ਼ ਵਾਲਿਆਂ ਦਾ ਬਹੁਤ ਧੰਨਵਾਦ ਕਰੂੰਗਾ ਵੀ ਜਿਹੜੇ ਅੱਜ ਇੱਥੇ ਪਹੁੰਚੇ ਨੇ। ਫਿਰ ਕੁੰਭੜਾ ਸਾਹਿਬ ਕੋਲ ਅਸੀਂ ਆਏ ਹਾਂ ਅੱਜ ਮੀਟਿੰਗ ਦੇ ਵਿੱਚ। ਸਾਡੀ ਅੱਜ ਨਵੀਂ ਯੂਨੀਅਨ ਬਣੀ ਆ। ਕਿਰਤ ਵਿਭਾਗ ਕਮਿਸ਼ਨਰ ਸਾਹਿਬ ਨੇ ਸਾਨੂੰ ਅਥਾਰਟੀ ਦੇ ਦਿੱਤੀ ਆ ਨਵੀਂ ਯੂਨੀਅਨ ਦੀ, ਤੇ ਕੁੰਭੜਾ ਸਾਹਿਬ ਨੂੰ ਵੀ ਵਧਾਈਆਂ ਦੇਣ ਆਏ ਅਸੀਂ ਵੀ ਸਾਡੀ ਨਵੀਂ ਯੂਨੀਅਨ ਬਣੀ ਆ ਜੀ। ਜਿਹੜੀਆਂ ਸਾਡੇ ਕੋਲ ਸਮੱਸਿਆ ਆ ਰਹੀ ਹੈ ਕਾਰਪੋਰੇਸ਼ਨ ਦੇ ਵਿੱਚ, ਕਰਮਚਾਰੀਆਂ ਦੇ ਵਿੱਚ ਆ ਰਹੀ ਆ, ਉਹਨਾਂ ਦਾ ਕੋਈ ਹੱਲ ਕਰਨ ਲਈ ਕੁੰਭੜਾ ਸਾਹਿਬ ਨਾਲ ਅੱਜ ਮੀਟਿੰਗ ਕੀਤੀ ਗਈ ਆ। ਜਿਸ ਹਿਸਾਬ ਨਾਲ ਸਾਨੂੰ ਕੁੰਭੜਾ ਸਾਹਿਬ ਨੇ ਪੂਰਾ ਵਿਸ਼ਵਾਸ ਦਿੱਤਾ ਗਿਆ, ਤੁਹਾਡੀਆਂ ਜਿਹੜੀਆਂ ਮੰਗਾਂ ਵਾ, ਬਹੁਤ ਜਾਇਜ਼ ਮੰਗਾਂ ਵਾ, ਉਹ ਮੈਂ ਸਰਕਾਰ ਤੱਕ ਪੂਰੀਆਂ ਹੱਲ ਕਰਵਾ ਕੇ ਛੱਡੂੰਗਾ ਜੀ। ਮੈਂ ਆਪਣੇ ਟੀਮ ਦਾ ਤੇ ਕੁੰਭੜਾ ਸਾਹਿਬ ਦਾ ਅਤੇ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਵੀ ਜਿਨ੍ਹਾਂ ਨੇ ਅੱਜ ਸਾਡੀ ਇੱਥੇ ਅੱਜ ਮੀਟਿੰਗ ਦੇ ਵਿੱਚ ਗੱਲ ਸੁਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਬਾਕੀ ਸਾਰਿਆਂ ਦਾ ਧੰਨਵਾਦ ਜੀ। ਤੇ ਆਪਾਂ ਕਾਫੀ ਲੰਬੇ ਸਮੇਂ ਤੇ ਕੰਮ ਕਰਦੇ ਹੋਏ ਜੀ, ਠੀਕ ਹੈ ਜੀ। ਤੇ ਸਾਰਿਆਂ ਦਾ ਮਤਲਬ ਆਪਾਂ ਉਹ ਰੱਖੂਗੇ ਖਿਆਲ, ਠੀਕ ਹੈ ਜੀ।